ਹਾਂਜੀ ਮੇਰਾ ਕੀ ਨਾਮ ਹੈ ਮੇਰਾ ਨਾਮ ਨਵਦੀਪ ਕੌਰ ਗੇਲਾ ਹੈ ਮੈਂ ਬਤੌਰ ਪ੍ਰਿੰਸੀਪਲ ਸਰਕਾਰੀ ਕਨਿਆ ਸੀਨੀਅਰ ਸੈਕੰਡਰੀ ਸਕੂਲ ਨਵਾਂਗੋਟ ਅੰਮ੍ਰਿਤਸਰ ਵਿਖੇ ਕੰਮ ਕਰ ਰਹੀ ਹਾਂ ਇਹ ਸਭ ਪੰਜਾਬ ਸਰਕਾਰ ਨੂੰ ਨਵਾਂ ਉਪਰਾਲਾ ਕੀਤਾ ਹੈ ਖਾਸ ਕਰਕੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਨੂੰ ਟ੍ਰੇਨਿੰਗ ਦੀ ਤਿਆਰੀ ਮੈਂ ਕਿਨਾਂ ਗਾ ਜੋੜੀ ਸਮਝਦੀ ਹਾਂ ਆਈ ਥਿੰਕ ਇਸ ਸਟੇ ਦੇ ਉੱਤੇ ਇਹ ਇੱਕ ਬੜਾ ਹੀ ਚੰਗਾ ਤੇ ਵਧੀਆ ਉਪਰਾਲਾ ਸਰਕਾਰ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ ਹੈ ਯੋਧਨਸ਼ਾ ਵਿਰੋਧੀ ਮੁਹਿੰਮ ਜਿਹੜੀ ਆ ਉਹ ਸਾਡੀ ਸਰਕਾਰ ਨੇ ਕਾਫੀ ਸਮੇਂ ਤੋਂ ਪਿਛਲੇ 6-8 ਮਹੀਨੇ ਤੋਂ ਜਿਹੜੀ ਸਕੂਲਾਂ ਵਿੱਚ ਲਾਗੂ ਕੀਤੀ ਗਈ ਹੈ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਵਿਦਿਆਰਥੀਆਂ ਨੂੰ ਕਰਵਾਈਆਂ ਗਈਆਂ ਤੇ ਉਸੇ ਗਤਿਵਿਧੀ ਤੋਂ ਗਾਹਦਾਂਦੇ ਹੋਏ ਅੱਜ ਐਚਟੀ ਟ੍ਰੇਨਿੰਗ ਜਿਹੜੀ ਆ ਉਹ ਸਾਡੀ ਲਗਾਈ ਗਈ ਹੈ। ਤਾਂ ਜਾਣਕਾਰੀ ਜਿਹੜੀ ਆ ਬੜੀ ਹੀ ਵਧੀਆ ਦਿੱਤੀ ਗਈ ਹੈ ਜਿਹਨੂੰ ਅਸੀਂ ਗਾਂ ਵਿਦਿਆਰਥੀਆਂ ਰਾਹੀਂ ਸੋਸਾਇਟੀ 'ਚ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਸੋ ਮੈਮ ਜਿਵੇਂ ਖਾਸ ਤੌਰ 'ਤੇ ਅੱਜ ਕੱਲ ਲਿਆ ਜਾਂਦਾ ਹੈ। ਪਹਿਲੀ ਤੇ ਗੱਲ ਵੀ ਮੈਂ ਨੂੰ ਇਹ ਸਵਾਲ ਤੁਹਾਡਾ ਬੜਾ ਚੰਗਾ ਲੱਗਿਆ ਕਿਉਂਕਿ ਮੈਂ ਆਪ ਇੱਕ ਸਰਕਾਰੀ ਕੰਨਿਆ ਸਕੈਨਰੀ ਸੀਨੀਅਰ ਸਕੂਲ ਦੇ ਪ੍ਰਿੰਸੀਪਲ ਆ। ਜੋ ਸੀ ਦੇਖਦੇ ਆ ਆਪਣੇ ਆਲੇ-ਦੁਆਲੇ ਕੁੜੀਆਂ ਦਾ ਰੁਝਾਨ ਜਿਹੜਾ ਹੈ ਇਸ ਵਲ ਹੁਣ ਮੁੰਡਿਆਂ ਨਾਲੋਂ ਜ਼ਿਆਦਾ ਵਧੇਰੇ ਦੇਖਣ ਵਿੱਚ ਆ ਰਿਹਾ ਹੈ ਪਰ ਇਸ ਟ੍ਰੇਨਿੰਗ ਵਿੱਚ ਸਾਨੂੰ ਦੱਸਿਆ ਜਾ ਰਿਹਾ ਵੀ ਆਇਡੈਂਟੀਫਿਕੇਸ਼ਨ ਆਫ ਦਾ ਸਟੂਡੈਂਟ ਇਨ अर्ਲੀ ਸਟੇਜ ਤੇ ਕਰ ਲਿੱਤੀ ਜਾਵੇ ਤੇ ਅਸੀਂ ਬਹੁਤ کارਗਰ ਹੋਵਾਂਗੇ ਉਹਨਾਂ ਨੂੰ ਇਸ ਦਲਦਲ ਚੋਂ ਕੱਢਣ ਲਈ ਤੇ ਸਾਡੀ ਪੂਰੀ ਜੋਰ ਕੋਸ਼ਿਸ਼ ਵੀ ਰਹੇਗੀ ਵੀ ਅਸੀਂ ਆਪਣਾ ਜਿੱਥੇ ਵੀ ਫਰਜ਼ਾ ਉਹ ਬੜੇ ਚੰਗੇ ਤਰੀਕੇ ਨਾਲ ਵਧਾਈ ਨਿਭਾਈਏ ਸੋ ਮੈਮ ਕਈ ਵਾਰ ਕੀ ਹੁੰਦਾ ਮਾਪੇ ਡਾਟ ਦੇਦੇ ਨੇ ਮਾਰ ਦਿੰਦੇ ਨੇ ਕੁੱਟਦੇ ਨੇ ਸੋ ਉਸ ਤੋਂ ਇਲਾਵਾ ਹੋਰ ਕਿਹੜਾ ਸਟਾਰਟ ਦੇ ਵਿੱਚ ਮਾਪਿਆਂ ਨੂੰ ਜਾਂ ਟੀਚਰਸ ਨੂੰ ਕਰਨਾ ਚਾਹੀਦਾ ਐਕਸ਼ਨ ਦੇਖੋ ਮਾਰਨਾ ਜਾਂ ਨਾ ਮਾਰਨਾ ਇਹ ਕਿਸੇ ਦੀ ਨਿੱਜੀ ਜ਼ਿੰਮੇਵਾਰੀ ਹੋ ਸਕਦੀ ਹੈ ਜੇ ਪੇਰੈਂਟਸ ਆਪਣਾ ਹੱਕ ਸਮਝਦੇ ਆ ਬੇਸ਼ੱਕ ਜੇ ਉਹਨਾਂ ਨੂੰ ਲੱਗਦਾ ਸਾਨੂੰ ਮਾਰਨ ਘੁੱਟਣ ਦੀ ਲੋੜ ਹੈਗੀ ਆ ਉਹ ਜੋ ਮਰਜ਼ੀ ਕਰਨ ਪਰ ਬੀਇੰਗ ਅਦੇ ਆਪਾਂ ਗਿਆ ਬੀਇੰਗ ਐਚਓਐਸ ਆਫ ਸਕੂਲ ਮੈਨੂੰ ਇਹ ਜਿਹੜਾ ਅਬਿਊਸਿਵ ਥਿੰਗ ਆ ਇਹ ਬਿਲਕੁਲ ਵੀ ਮੈਂ ਦੇ ਖਿਲਾਫ ਹੈਗੀ ਆ ਕਿਸੇ ਵੀ ਤਰ੍ਹਾਂ ਬੱਚਿਆਂ ਨੂੰ ਫਿਜ਼ੀਕਲੀ ਅਬਿਊਜ਼ ਨਹੀਂ ਕਰਨਾ ਚਾਹੀਦਾ ਕਿਉਂਕਿ ਵਿਦਿਆਰਥੀ ਜਿਹੜੇ ਨੇ 9ਵੀਂ ਤੋਂ 12ਵੀਂ ਦੇ ਬੜੇ ਸਿਆਣੇ ਆ ਤੇ ਬੜੇ ਹੀ ਚੰਗੇ ਤਰੀਕੇ ਨਾਲ ਸਾਂਭਣ ਵਾਲੇ ਹੁੰਦੇ ਨੇ ਕਿਉਂਕਿ ਇਹਨਾਂ ਨੂੰ ਆਪਨੋ ਹੀ ਨਹੀਂ ਆਪਣੀ ਬਾਡੀ ਦੀ ਸਮਝ ਆ ਰ ਤੋ ਜੇਕਰ ਅਸੀਂ ਇੱਕ ਸਹੀ ਦਿਸ਼ਾ ਨਾ ਨੂੰ ਪ੍ਰਦਾਨ ਕਰਾਂਗੇ ਅਸੀਂ ਇਹਨਾਂ ਨੂੰ ਸਾਂਭਨ ਵਿੱਚ ਵੀ ਕਰਗਰ ਹੋਵਾਂਗੇ ਕਹਿ ਸਕਦੇ ਕਿ ਜੋ ਕੰਮ ਕਰਵਾਇਆ ਜਿਹੜਾ ਸਰਕਾਰੋਂ ਇਸ ਦੇ ਨਤੀਜੇ ਰਿਜ਼ਲਟ ਆ ਉਹ ਆਉਣ ਵਾਲੇ ਦਿਨਾਂ ਤਾਂ ਚੰਗੇ ਨਿਕਲਣਗੇ ਬਿਲਕੁਲ ਦੇਖਣਗੇ ਤੁਸੀਂ ਵੇਖਿਓ ਅੱਜ ਤੋਂ 2-3 ਮਹੀਨੇ ਬਾਅਦ ਹੀ ਤੁਹਾਨੂੰ ਵਧੀਆ ਰਿਜ਼ਲਟ ਜਿਹੜਾ ਉਹ ਮਿਲੇਗਾ ਜਦੋਂ ਤੱਕ ਵੀ ਵਿਦਿਆਰਥੀਆਂ ਨੂੰ ਇੱਕ ਪੋਜ਼ਿਟਿਵ এনवायरमेंट ਨਹੀਂ ਦਿੱਤਾ ਜਾਏਗਾ ਜਾਂ ਉਹਨਾਂ ਦੀ ਇਸ ਐਨਰਜੀ ਨੂੰ ਪ੍ਰੋਪਰਲੀ ਚੈਨਲਾਈਜ਼ ਨਹੀਂ ਕੀਤਾ ਜਾਏਗਾ ਆਪਾਂ ਪ੍ਰੋਡਕਟ ਜਿਹੜਾ ਉਹ ਪ੍ਰੋਡਕਟਿਵਿਟੀ ਦੇਖਣ ਵਿੱਚ ਨਹੀਂ ਮਿਲੇਗੀ ਇਹਦੀ ਪਰ ਜੋ ਅਸੀਂ ਪਿਛਲੇ 6 ਮਹੀਨਿਆਂ ਤੋਂ ਵਿਦਿਆਰਥੀਆਂ ਉੱਤੇ ਲਗਾਤਾਰ ਕੰਮ ਕਰ ਰਹੇ ਆ ਵੱਖ-ਵੱਖ ਤਰੀਕੇ ਨਾਲ ਮੈਨੂੰ ਪੂਰਾ ਯਕੀਨ ਹੈਗਾ ਹੈ ਕਿ ਇਸ ਦੀ ਜਿਹੜੀ ਗਾਂ ਤੁਸੀਂ ਪ੍ਰੋਡਕਟਿਵਿਟੀ ਜ਼ਰੂਰ ਦੇਖੋਗੇ ਹਾਂਜੀ ਸਰ ਕੀ ਨਾਮ ਹੈ ਕਿਹੜਾ ਸਕੂਲ ਹੈ ਮੈਂ ਵਿਨੋਦ ਕਾਲੀਆ ਹੈਡਮਾਸਟਰ گورਨਮੈਂਟ ਹਾਈ ਸਕੂਲ ਬਤਲੀ ਘਰਮ ਹਿੱਸਾ ਅੱਜ ਸਰ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਕਿੰਨਾ ਕਰ ਜ਼ਰੂਰੀ ਸਮਝਦੇ ਹੋ ਉਪਰਾਲਾ ਇਹ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ ਜਿਹਦੇ ਵਿੱਚ ਸਾਰੇ ਅਮਰitsar ਦੇ ਜਿਹੜੇ ਨੇ ਵੀ ਹੈਡਮਾਸਟਰਸ ਨੇ ਔਰ ਪ੍ਰਿੰਸੀਪਲਸ ਨੇ ਇਹਨਾਂ ਨੂੰ ਬੱਚਿਆਂ ਦੀ ਮੈਂਟਲ ਹੈਲਥ ਔਰ ਜਿਹੜੇ ਸਬਸਟੈਂਸ ਯੂਜ਼ ਆ ਬੱਚੇ ਨਸ਼ਿਆਂ ਵੱਲ ਜਿਹੜਾ ਰੁਝਾਨ ਵਧ ਰਿਹਾ ਹੈ ਤੇ ਕਿ ਜਿਹੜਾ ਪੰਜਾਬ ਸਰਕਾਰ ਦੀ ਵੀ ਇਹ ਅਮਚਾਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਇੱਕ ਬਹੁਤ ਹੀ ਵਧੀਆ ਪ੍ਰਾਲਾ ਜਿਹਦੇ ਵਿੱਚ ਜਿਹੜੇ ਸਾਰੇ ਸਕੂਲਾਂ ਦੇ ਹੈਡਸ ਨੇ ਉਹਨਾਂ ਨੂੰ ਜਿਹੜਾ ਹੈ ਗਾਈਡ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਨਾਲ ਅਸੀਂ ਬੱਚਿਆਂ ਦੀ ਜਿਹੜੀ ਮੈਂਟਲ ਹੈਲਥ ਨੂੰ ਜਿਹੜਾ ਵਾ ਆਪਾਂ ਅਸੀਂ ਜਿਹੜਾ ਬੱਚਿਆਂ ਨੂੰ ਗਾਈਡ ਕਰ ਸਕਦੇ ਹਾਂ ਔਰ ਕਿਸ ਤਰੀਕੇ ਨਾਲ ਉਹਨਾਂ ਨੂੰ ਇਹਨਾਂ ਸਬਸਟੈਂਸ ਯੂਜ਼ ਤੋਂ ਜਾਂ ਨਸ਼ਿਆਂ ਤੋਂ ਜਿਹੜਾ ਵਾ ਉਹਨਾਂ ਨੂੰ ਮੁਕਤ ਕਰ ਸਕਦੇ ਹਾਂ ਸਰ ਇੱਕ ਸਕੂਲ ਦਾ ਹੈਡਮਾਸਟਰ ਇੱਕ ਮੁਖੀ ਹੁੰਦਾ ਹੈ ਹਣਾ ਤੋ ਉਹਨਾਂ ਨੂੰ ਕੋਈ ਐਕਸਪੀਰੀਅੰਸ ਨਾਲ ਸਮਝਾਉਣਾਂ ਦੀ ਕੋਸ਼ਿਸ਼ ਕੀਤੀ ਹੈ ਜਾਂ ਕੁਝ ਹੋਰ ਬਿਲਕੁਲ ਜੀ ਜਿਹੜੇ ਬਿਲਕੁਲ ਸਰ ਜਿਹੜੇ ਸਾਡੇ ਕੋਲ ਟ੍ਰੇਨਰਸ ਆਏ ਨੇ ਉਹ ਬਹੁਤ ਸਾਰੀ ਉਹਨਾਂ ਨੇ ਕੇਸ ਸਟਡੀ ਸਾਨੂੰ ਦੱਸੀਆਂ ਨੇ ਕਿਸ ਤਰੀਕੇ ਨਾਲ ਅਸੀਂ ਬੱਚੇ ਦੀ ਪਛਾਣ ਕਰ ਸਕਦੇ ਹਾਂ ਕਿ ਵਿਦਿਆਰਥੀ ਦਾ ਜਿਹੜਾ ਰੁਝਾਨ ਹੈ ਉਹ ਨਸ਼ਿਆਂ ਵੱਲ ਵੱਧ ਰਿਹਾ ਹੈ ਔਰ ਉਸ ਨੂੰ ਜਦੋਂ ਪਛਾਣ ਕਰ ਲਿਆ ਤਾਂ ਉਸ ਤੋਂ ਬਾਅਦ ਉਹਦੀ ਕਾਪਿੰਗ ਕਿਸ ਤਰ੍ਹਾਂ ਕਰਨੀ ਆ ਕਿਸ ਤਰ੍ਹਾਂ ਉਹਨੂੰ ਅਸੀਂ ਉਸ ਚੀਜ਼ ਤੋਂ ਬਾਹਰ ਕੱਢਣਾ ਹੈ ਔਰ ਕਿਸ ਤਰੀਕੇ ਨਾਲ ਅਸੀਂ ਉਹਦੇ ਉਹਨੂੰ ਵਧੀਆ ਤਰੀਕੇ ਨਾਲ ਉਹਦੀ ਮੈਂਟਲ ਹੈਲਥ ਨੂੰ ਜਾਣਦੇ ਹੋਏ ਵੱਖ-ਵੱਖ ਤਰੀਕਿਆਂ ਦੇ ਨਾਲ ਉਹਨੂੰ ਅਸੀਂ ਮੁੱਖ ਧਾਰਾ ਦੇ ਵਿੱਚ ਸ਼ਾਮਲ ਕਰਨਾ ਵਾ ਇਹ ਸਾਰੀ ਟ੍ਰੇਨਿੰਗ ਜਿਹੜੀ ਬਹੁਤ ਹੀ ਵਧੀਆ ਤਰੀਕੇ ਨਾਲ ਰਿਸੋਰਸ ਪਰਸਨਸ ਦੁਆਰਾ ਕੀਤੀ ਜਾ ਰਹੀ ਹੈ ਜੀ ਤੁਸੀਂ ਸਰਕਾਰੀ ਪੁਤਲੀ ਘਰ ਸਕੂਲ ਦੇ ਪ੍ਰਿੰਸੀਪਲ ਹੋ ਤਾਂ ਤੁਹਾਨੂੰ ਕੋਈ ਐਕਸਪੀਰੀਅੰਸ ਵੈਸੇ ਤਰ੍ਹਾਂ ਦਾ ਕਿ ਕਿ ਬੱਚੇ ਇਹ ਨਹੀਂ ਆ ਰੁਝਾਨ ਜਿਹੜਾ ਅੱਜਕੱਲ ਖਾਸ ਕਰਕੇ ਛੋਟੇ-ਛੋਟੇ ਬੱਚੇਦਨ ਰੁਝਾਨ ਨਸ਼ੇ ਵੱਲ ਜਾ ਰਿਹਾ ਜੀ ਪਿਛਲੇ 1-2 ਸਾਲਾਂ ਦੇ ਵਿੱਚ ਅਸੀਂ ਦੇਖਿਆ ਕਿ ਬੱਚਿਆਂ ਦਾ ਰੁਝਾਨ ਜਿਹੜਾ ਵਾ ਪਿਛਲੇ 4-5 ਸਾਲ ਪਹਿਲਾਂ ਤੋਂ ਜਿਹੜੇ ਬੱਚੇ ਨਸ਼ਿਆਂ ਵੱਲ ਜਾ ਰਹੇ ਸੀ ਪਰ ਜਿਹੜਾ ਹੁਣ ਜਿਹੜਾ ਸਰਕਾਰ ਦਾ ਯੁੱਧ ਨਸ਼ ਪੋਲਿਟਿਕਸ ਲੈਵਲ ਦੇ ਉੱਪਰ ਔਰ ਜਿਹੜੇ ਸਾਡੇ ਹਲਕੇ ਦੇ ਐਮਐਲਏਜ਼ ਜਾਂ ਐਮਪੀਜ਼ ਉਹਨਾਂ ਵੱਲੋਂ ਵੀ ਇਹ ਜਿਹੜਾ ਵਾ ਇੱਕ ਵਕ ਵਕ ਜਗ੍ਹਾ ਤੇ ਇਹਦਾ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਨਾਲ ਪਿੱਛੇ ਸਾਡੇ ਜਰਾਜਪਾਲ ਵੀ ਆਏ ਸੀਗੇ ਇੱਥੇ ਅੰਮ੍ਰਿਤਸਰ ਦੇ ਵਿੱਚ ਤਾਂ ਉਦੋਂ ਵੀ ਅਸੀਂ ਜਿਹੜਾ ਸਾਰੇ ਸਕੂਲਾਂ ਦੇ ਵਿਦਿਆਰਥੀਆਂ ਨੂੰ ਚ ਸ਼ਾਮਿਲ ਕੀਤਾ ਸੀਗਾ ਸੋ ਬਹੁਤ ਵਧੀਆ ਰੁਝਾਨ ਇਹਦੇ ਨਾਲ ਬੱਚਿਆਂ ਨੂੰ ਜਿਹੜੇ ਆ ਇਸ ਚੀਜ਼ ਤੋਂ ਦੂਰ ਹੋ ਰਹੇ ਆ ਸਰ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਬੱਚਿਆਂ ਨੂੰ ਇਫਲੂਐਂਸ ਕਰਦਾ ਔਰ ਇਸੇ ਦੇ ਨਾਲ ਕੋਈ ਵੇਪ ਜਾਂ ਮੁੱਕਾ ਟਾਈਪ ਕੁਝ ਇਸ ਤਰ੍ਹਾਂ ਦੀ ਸ਼ੁਰੂਆਤ ਕਰਕੇ ਬੱਚੇ ਵਕਤ-ਵਕਤ ਨਸ਼ਾਤ ਪਹੁੰਚ ਜਾਂਦੇ ਆ ਜੀ ਉਹਨਾਂ ਨੂੰ ਕਿਵੇਂ ਸ਼ੁਰੂਆਤੀ ਦੌਰ ਤੇ ਸਮਝਾਇਆ ਜਾਵੇ ਦੇਖੋ ਜੀ ਜਿਹੜਾ ਨਸ਼ਿਆਂ ਦਾ ਜਿਹੜਾ ਜੋ ਵੀ ਨਸ਼ਿਆਂ ਦਾ ਰੁਝਾਨ ਉਹਦੇ ਵਿੱਚ ਦੋ ਚੀਜ਼ਾਂ ਆਉਂਦੀਆਂ ਇੱਕ ਨਸ਼ੇ ਦੀ ਸਪਲਾਈ ਇੱਕ ਨਸ਼ੇ ਦੀ ਡਿਮਾਂਡ ਜਿਹੜੀ ਨਸ਼ੇ ਦੀ ਸਪਲਾਈ ਨੂੰ ਖਤਮ ਕਰਨਾ ਇਹ ਤਾਂ ਪੁਲਿਸ ਵਿਭਾਗ ਦਾ ਜਾਂ ਹੋਰ ਡਿਪਾਰਟਮੈਂਟਸ ਦਾ ਕੰਮ ਆ ਪਾਜੀ ਡਿਮਾਂਡ ਨੂੰ ਘਟ ਕਰਨਾ ਉਹ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਕਿਉਂਕਿ ਅਸੀਂ ਜੇਕਰ ਬੱਚਿਆਂ ਨੂੰ ਇਸ ਚੀਜ਼ ਲਈ ਗਾਈਡ ਕਰ ਦਵਾਂਗੇ ਕਿ ਤੁਸੀਂ ਨਸ਼ਾ ਕਰਨਾ ਹੀ ਨਹੀਂ ਹੈ ਚਾਹੇ ਨਸ਼ਾ ਹੋਵੇ ਵੀ ਸੋਸਾਇਟੀ ਦੇ ਵਿੱਚ ਅਗਰ ਬੱਚਾ ਨਸ਼ਾ ਕਰੇਗਾ ਹੀ ਨਹੀਂ ਡਿਮਾਂਡ ਖਤਮ ਹੋ ਜਾਏਗੀ ਤਾਂ ਸਪਲਾਈ ਆਪਣੇ ਆਪ ਵੀ ਖਤਮ ਹੋ ਜਾਣੀ ਹੈ ਸੋ ਸਾਡਾ ਮੇਨ ਮਕਸਦ ਜਿਹੜਾ ਬੱਚਿਆਂ ਵਿੱਚ ਜਿਹੜੀ ਨਸ਼ਿਆਂ ਦੀ ਡਿਮਾਂਡ ਹੈ ਉਹਨੂੰ ਘਟ ਕਰਨਾ ਹੈ ਜੀ ਹਾਂਜੀ ਉਹਨ ਕੀ ਨਾਮ ਹੈ ਮੇਰਾ ਨਾਮ ਹਿਨਾ ਹੈ ਮੈਂ ਅੰਮ੍ਰਿਤਸਰ ਤੋਂ ਹੀ ਬਿਲੋਂਗ ਕਰਦੀ ਹਾਂ ਕਰੰਟਲੀ ਆਮ ਵਰਕਿੰਗ ਐਜ਼ ਐਨ ਅਸਿਸਟੈਂਟ ਪ੍ਰੋਫੈਸਰ ਆਫ ਸਾਈਕੋਲੋਜੀ ਐਟ ਖਾਲਸਾ ਕਾਲਜ ਅੰਮ੍ਰਿਤਸਰ ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਪੰਜਾਬ ਸਰਕਾਰ ਨੇ ਨਵਾਂ ਉਪਰਾਲਾ ਕੀਤਾ ਜਾ ਰਿਹਾ ਨਸ਼ਾ ਵਿਰੋਧੀ ਮੁਹਿੰਮ ਸ਼ੁਰੂ ਹੋਈ ਹੈ ਉਸ ਦੇ ਤਹਿਤ ਅੱਜ ਕੋਰੇ ਅੰਮ੍ਰਿਤਸਰ ਦੇ ਸਰਕਾਰੀ ਸਕੂਲਾਂ ਦੇ ਹੈਡ ਨੂੰ ਜਿਹੜਾ ਇੱਕ ਸੈਮਨਾਰ ਕੀਤਾ ਹੈ ਪੂਰਾ ਮਕਸਦ ਕੀ ਹੈ ਕਿ ਇਸ ਬਾਰੇ ਜਾਣਕਾਰੀ ਦੇਣਾ ਇਹ ਇੱਕ ਕੇਂਦਰ ਸਰਕਾਰ ਵੱਲੋਂ ਇੱਕ ਯੁੱਧ ਨਸ਼ਾ ਵਿਰੋਧ ਸਟਾਰਟ ਹੋਇਆ ਸੀ ਤੇ ਹਰ ਸਟੇਟ ਦੇ ਵਿੱਚ ਇਸ ਚੀਜ਼ ਦੇ मिशन आ रहे है। जो साड़ा एस प्रोजेक्ट है प्रोजेक्ट है जिन्हें भी स्कूल के हेड टीचर्स ने उन्होंने आप ट्रेन करिए इस चीज़ वो ही डिशीजन मेकर ने उही अगे, अगे अपने स्कूल करीकुलम इंट्रोड्यूस करेंगे टीचर्स तक जाएगी तो अगर बच्चों तक जाएगी देखो जो ये कवर कर रहे हैं ਕੁਝ ਪ੍ਰੋਜੈਕਟਸ ਬੱਚਿਆਂ ਲਈ ਹੈ ਕੁਝ ਟੀਚਰਸ ਲਈ ਹੈ ਕੁਝ ਕਮਿਊਨਿਟੀਆਂ ਲਈ ਹੈ ਕੁਝ ਫੈਮਿਲੀ ਲਈ ਹੈ ਕੁਝ ਹੈਡ ਟੀਚਰਸ ਲਈ ਹੈ ਕਰੰਟਲੀ ਆਪਾਂ ਇਸ ਪ੍ਰੋਜੈਕਟ ਚ ਅਰਾਊਂਡ 6400 ਟੀਚਰਸ ਆਫ ਪੰਜਾਬ ਜੋ ਗਵਰਨਮੈਂਟ ਸਕੂਲ ਦੇ ਪ੍ਰਿੰਸੀਪਲਸ ਨੇ ਹੈਡਮਾਸਟਰਸ ਨੇ ਉਹਨਾਂ ਨੂੰ ਆਪਾਂ ਇੱਕ ਚੀਜ਼ ਵੱਲ ਲਾਇਆ ਹੈ ਅੱਜ ਉਹਨਾਂ ਕਿੰਨੇ ਪ੍ਰਿੰਸੀਪਲ ਟੋਟਲ ਅੱਜ ਅਰਾਊਂਡ 80 ਪ੍ਰਿੰਸੀਪਲਸ ਦਾ ਸੀਗਾ ਸਾਡੇ 3 ਡੇਸ ਦਾ ਅੰਮ੍ਰਿਤਸਰ ਨੂੰ ਟਾਰਗੇਟ ਕਰਨ ਲਈ ਡੇਲੀ ਦੇ ਆਪਾਂ 100 ਟੂ 120 ਪ੍ਰਿੰਸੀਪਲਸ ਨੂੰ ਟਾਰਗੇਟ ਕਰ ਰਹੇ ਹਾਂ ਮੈਂ ਕਿੰਨਾ ਟਾਈਮ ਵਾਸਤੇ ਕਾਉਂਸਲਿੰਗ ਕਰਵਾਈ ਜਾਂਦੀ ਹੈ ਇਹ ਨਾ ਸਮਝਾਇਆ ਜਾਂਦਾ ਔਰ ਇਸ ਦੇ ਨਾਲ ਕਿੰਨੇ ਕਿੰਨੇ ਗਰੁੱਪਸ ਬਣਦੇ ਹੋਏ ਫਰਸਟਲੀ ਜੋ ਅੱਜ ਆਪਾਂ ਕੰਮ ਕਰ ਰਹੇ ਹੋ ਫੈਸਿਲੀਟੇਸ਼ਨ ਦਾ ਹੈ ਉਹ ਟ੍ਰੇਨਿੰਗ ਹੋ ਰਹੀ ਹੈ ਇਹਨਾਂ ਦੀ ਤੇ ਜੋ ਕਾਉਂਸਲਿੰਗ ਪਾਰਟ ਆ ਬਹੁਤ ਲੇਟਰ ਸਟੇਜ ਤੇ ਆਉਂਦਾ ਪਹਿਲੇ ਇੱਕ ਅਵੇਅਰਨੈਸ ਫੈਲਾਈ ਜਾਵੇ ਪ੍ਰਾਇਮਰੀ ਲੈਵਲ ਤੇ ਕਿ ਇਹ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ ਤੇ ਇਹਨਾਂ ਦਾ ਇਲਾਜ ਵੀ ਹੈ ਹੈਡਮਾਸਟਰਸ ਇੱਕ ਡਿਸੀਜਨ ਮੇਕਰ ਨੇ अगेन ਆਈ ऍम ਸੇਇੰਗ ਤੇ ਜੇ ਉਹ ਅੱਗੇ ਬਾਕੀ ਆਪਣੇ ਟੀਚਰਸ ਜਾਂ ਬੱਚਿਆਂ ਨੂੰ ਅਵੇਅਰ ਕਰਨਗੇ ਉਸ ਚੀਜ਼ ਬਾਰੇ ਤਾਂ ਹੀ ਇਹ ਪ੍ਰੋਮੋਸ਼ਨ ਹੋਏਗਾ ਇਸ ਚੀਜ਼ ਦਾ तो मैं पूरे पंजाब पर दे रही हूँ। ये पूरे पंजाब हर एक 23 districts of पंजाब सदे दो-दो तीन-तीन trainers facilitators होते पहुँचो ये जो ऐ ही दिनाच्छो training कर रहे हैं। तेर phase one है। ਮੁੰਜੋ ਪ੍ਰਿੰਸੀਪਲਸ ਨੇ ਸਹੀ ਤਰੀਕੇ ਨਾਲ ਸਮਝ ਪਾ ਬਿਲਕੁਲ ਉਹਨਾਂ ਦਾ ਇੰਗੇਜਮੈਂਟ ਬਹੁਤ ਵਧੀਆ ਹੈ ਕਿ ਸਿਰਫ ਇੱਕ ਲੈਕਚਰ ਸੁਣ ਕੇ ਨਹੀਂ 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 ਆਪਾਂ ਐਕਸਪੈਕਟ ਆ ਹੀ ਕੀਤਾ ਸੀਗਾ ਕਿ ਏਜ ਗੈਪ ਹੈ ਸੋਟਨ ਉਹਨਾਂ ਵਿੱਚ ਤੇ ਸਾਡੇ ਵਿੱਚ ਬਟ ਐਦਾਂ ਦਾ ਅਸੀਂ ਹਜੇ ਤੱਕ ਤੇ ਕੋਈ ਪ੍ਰੋਬਲਮ ਫੇਸ ਨਹੀਂ ਕੀਤੀ ਉਹ ਬਹੁਤ ਹੀ ਕੋਆਪਰੇਸ਼ਨ ਨਾਲ ਸਾਡੀ ਗੱਲ ਸੁਣ ਰਹੇ ਨੇ ਤੇ ਉਹਨਾਂ ਦੇ ਵੀ ਕੁਝ ਐਦਾਂ ਦੇ ਡਾਊਟਸ ਹੈ ਜੋ ਰੱਖ ਰਹੇ ਨੇ ਉਹਨਾਂ ਨੇ ਲੋਕੋ ਐਕਸਪੀਰੀਅੰਸਾਂ ਜਾਂ ਕੀਤਾ ਕਿ ਆਪਣਾ ਕਿ ਸਕੂਲ ਦੇ ਵਿੱਚ ਕੋਈ ਨਸ਼ੇ ਕਰਦੇ ਬੱਚੇ ਜਾਂ ਕੁਝ ਕੁਝ ਉਹਨਾਂ ਨੇ ਆਪਣੇ ਐਕਸਪੀਰੀਅੰਸ ਇਨਸਾਈਟ ਤੇ ਆਪਣੀ ਵਿਜ਼ਡਮ ਨਾਲ ਸਾਨੂੰ ਕੁਝ ਚੀਜ਼ਾਂ ਦਸੀਆਂ ਅਸੀਂ ਉਹਨਾਂ ਦੇ ਕੁਝ ਸੋ ਜੀ ਟ੍ਰੇਨਰਸ ਹਨ ਉਹਦੇ ਵੀ ਖਾਸ ਕੋਈ ਸਪੈਸ਼ਲ ਟ੍ਰੇਨਿੰਗ ਹੋਈ ਹੈ ਜੀ ਸਾਡੀ ਵੀ ਸਾਡੀ ਵੀ ਪ੍ਰਾਇਰ ਚੰਡੀਗੜ੍ਹ ਚ ਬਕਾਇਦਾ ਟ੍ਰੇਨਿੰਗ ਹੋਈ ਹੈ ਤੇ ਸਾਡੇ ਜੋ ਅੱਗੇ ਫੈਸਿਲਿਟੇਟਰ ਸੀ ਉਹ ਮੁੰਬਈ ਟੈਸ ਸੋਸ਼ਲ ਸਾਇੰਸਸ ਤੋਂ ਆਈ ਸੀ ਕਿ ਸਾਡੀ ਵੀ ਬਕਾਇਦਾ ਟ੍ਰੇਨਿੰਗ ਹੋਈ ਹੈ ਤੇ ਅੱਗੇ ਅਸੀਂ ਉਹ ਚੀਜ਼ ਫੈਸਿਲਿਟੇਟ ਕਰ ਰਹੇ ਹਾਂ